ਜੀ ਸਰ, ਇੱਕ ਪਾਸੇ ਤਾਂ ਗਰਮੀ ਦਾ ਜਿਹੜਾ ਮੌਸਮ ਹੈ ਉਹ ਲਗਾਤਾਰ ਆਪਣੀ ਪ੍ਰਭਾਵ ਛੱਡਦਾ ਜਾ ਰਿਹਾ, ਦੂਜੇ ਪਾਸੇ ਝੋਨੇ ਦੀ ਲਵਾਈ ਸ਼ੁਰੂ ਹੋ ਗਈ ਹੈ ਜੀ, ਅਤੇ ਕਿੰਨੀ ਕੁ ਬਿਜਲੀ ਦੀ ਖਪਤ ਜਿਹੜੀ ਲੱਗ ਰਹੀ ਹੈ ਮੋਟਰਾਂ ਦੇ ਕਿਸਾਨਾਂ ਵੱਲੋਂ ਵਰਤੀ ਜਾ ਰਹੀ ਬਿਜਲੀ?
ਹਾਂਜੀ। ਹਾਂਜੀ। ਦੇਖੋ, ਕਿਸਾਨਾਂ ਨੂੰ ਝੋਨੇ ਦੀ ਜਿਹੜੀ ਬਿਜਲੀ ਆ ਉਹ ਨਿਰੰਤਰ ਅੱਠ ਘੰਟੇ ਦਿੱਤੀ ਜਾ ਰਹੀ ਆ। ਪੂਰੇ ਪੰਜਾਬ ਦੇ ਵਿੱਚ ਪਿਛਲੇ ਸਾਲ ਜਿਹੜੀ ਆ ਪੰਦਰਾਂ ਹਜ਼ਾਰ ਮੈਗਾਵਾਟ ਜਿਹੜੀ ਕੰਜ਼ੰਪਸ਼ਨ ਆ ਉਹ ਕ੍ਰੋਸ ਹੋਈ ਸੀ। ਇਸ ਵਾਰ P S P C L ਨੇ ਸੋਲਾਂ ਹਜ਼ਾਰ ਮੈਗਾਵਾਟ ਵੀ ਜਿਹੜੀ ਸਕਸੈਸਫੁਲੀ ਸਪਲਾਈ ਕੀਤੀ ਆ consumption without any power cut on any category.
ਅਤੇ ਸਰ, ਜੇ ਗੱਲ ਕਰੀਏ ਕਿ ਜਿਹੜੀਆਂ ਫੈਕਟਰੀਆਂ ਨੇ, ਫੈਕਟਰੀਆਂ ਤਾਂ ਆਲਰੇਡੀ ਚੱਲ ਰਹੀਆਂ ਨੇ, ਬਿਜਲੀ ਉਹਨਾਂ ਨੂੰ ਰ- ਲਗਾਤਾਰ ਮਿਲ ਰਹੀ ਹੈ, ਅਤੇ bijli vibhag 'ਤੇ ਇਹਦਾ ਕਿੰਨਾ ਕੁ ਅਸਰ ਹੋਇਆ ਵੀ ਜਿਹੜਾ ਕੋਈ ਲੋਸ ਦੇ ਵਿੱਚ ਕਹਿ ਲਈਏ ਕਿ ਜਾਂ ਕਿੰਨਾ ਕੁ ਅਸਰ ਮੰਨਦੇ ਹਾਂ ਆਪਾਂ bijli vibhag 'ਤੇ ਪਿਆ ਹੈ?
ਹਾਂਜੀ। ਨਹੀਂ, ਇਸ ਦਾ ਲੋਸ ਵਾਲਾ ਤਾਂ ਕੁਛ ਨਹੀਂ ਹੈ। ਪਿਛਲੇ ਸਾਲ ਦੀ ਸਟੇਟਮੈਂਟ ਮੈਨੇਜਮੈਂਟ ਵੱਲੋਂ ਦਿੱਤੀ ਗਈ ਹੈ ਕਿ ਪ੍ਰੋਫਿਟ ਦੇ ਵਿੱਚ ਮਹਿਕਮਾ ਸੀ।
ਠੀਕ ਹੈ। ਅਤੇ ਸਰ, ਜਿਹੜੇ ਘਰਾਂ ਦੇ ਵਿੱਚ ਏ ਸੀ ਲੱਗੇ ਨੇ, ਉਹਨਾਂ ਵੱਲੋਂ ਲੋਡ ਨਹੀਂ ਵਧਵਾਏ ਗਏ, ਕੀ ਉਹਨਾਂ 'ਤੇ ਸਰ ਕੋਈ ਸਕੀਮ ਚੱਲ ਰਹੀ ਹੈ ਜਾਂ ਕੋਈ?
ਦੇਖੋ, ਮਹਿਕਮੇ ਵੱਲੋਂ ਵੀ ਡੀ ਐਸ ਸਕੀਮ ਜਿਹੜੀ ਹੈਗੀ ਆ ਉਹ ਚੱਲ ਰਹੀ ਆ। ਉਹ ਨਿਰੰਤਰ ਉਹਦੇ ਵਿੱਚ ਵਾਧਾ ਵੀ ਕੀਤਾ ਜਾ ਰਿਹਾ ਤਾਂ ਕਿ ਸਾਰੇ ਕੰਜ਼ਿਊਮਰ ਜਿਹੜੇ ਹੈਗੇ ਆ ਉਹ ਇਸ ਸਕੀਮ ਦਾ ਫਾਇਦਾ ਲੈ ਸਕਣ। ਇੱਕ ਤਾਂ ਉਹਦੇ 'ਚ ਚਾਰਜਿਸ ਘੱਟ ਹੈਗੇ ਆ। ਦੂਸਰਾ ਇਹ ਹੈ ਅਗਰ ਕੰਜ਼ਮ ਕੰਜ਼ਿਊਮਰ ਵਲੰਟਰਲੀ ਲੋਡ ਵਧਾਏਗਾ ਕਿ ਸਾਨੂੰ ਵੀ ਪਤਾ ਲੱਗੇਗਾ ਕਿ ਸਾਡੇ ਸਿਸਟਮ ਦੇ ਉੱਤੇ ਕੀ ਲੋਡ ਪੈ ਰਿਹਾ ਆ, ਆਪਾਂ ਉਹਨੂੰ ਸਿਸਟਮ ਨੂੰ ਉਸ ਹਿਸਾਬ ਦੇ ਨਾਲ ਅਪਗ੍ਰੇਡ ਕਰ ਸਕਦੇ ਹਾਂ। ਕੋਈ ਟਰਾਂਸਫਾਰਮਰ ਆ, ਉਹਨੂੰ ਵੱਡਾ ਕਰਨ ਦੀ ਲੋੜ ਆ, ਆਪਾਂ ਟਰਾਂਸਫਾਰਮਰ ਨੂੰ ਵੱਡਾ ਕਰ ਸਕਦੇ ਹਾਂ।
ਜੀ।
ਏ ਪੀ ਖਪਤਕਾਰਾਂ ਵਾਸਤੇ ਵੀ ਸਕੀਮ ਚੱਲ ਰਹੀ ਆ, ਘਰੇਲੂ ਅਤੇ ਵਪਾਰਕ ਖਪਤਕਾਰਾਂ ਵਾਸਤੇ ਵੀ ਸਕੀਮ ਚੱਲ ਰਹੀ ਆ।
ਠੀਕ ਹੈ ਜੀ। ਅਤੇ ਸਰ, ਕੋਈ ਮੈਸੇਜ ਦੇਣਾ ਚਾਹੋਗੇ ਪਬਲਿਕ ਨੂੰ?
ਮੈਸੇਜ ਇਹੀ ਆ ਕਿ ਜਿਹੜੀ ਵੀ ਡੀ ਐਸ ਦੀ ਸਕੀਮ ਚੱਲ ਰਹੀ ਆ ਉਹਦਾ ਵੱਧ ਤੋਂ ਵੱਧ ਫਾਇਦਾ ਉਠਾਇਆ ਜਾਵੇ ਅਤੇ ਆਪਣਾ ਲੋਡ ਜਿਹੜਾ ਆ ਉਹ ਕੋਸ਼ਿਸ਼ ਕੀਤਾ ਜਾਵੇ ਸਬ ਡਿਵੀਜ਼ਨ ਦੇ ਵਿੱਚ ਆ ਕੇ, ਤਾਂ ਜੋ ਜਿਹੜਾ ਹੈਗਾ ਆਪਾਂ ਆਪਣੇ ਸਿਸਟਮ ਨੂੰ ਅਗਰ ਟਰਾਂਸਫਾਰਮਰ ਵੱਡਾ ਕਰਨ ਦੀ ਲੋੜ ਆਪਾਂ ਟਰਾਂਸਫਾਰਮਰ ਵੱਡੇ ਕਰੀਏ, ਅਗਰ ਕੋਈ ਲਾਈਨਾਂ ਜਿਹੜੀਆਂ ਉਹਨੂੰ ਅਪਗ੍ਰੇਡ ਕਰਨ ਦੀ ਲੋੜ ਆ ਉਹ ਲਾਈਨਾਂ ਅਪਗ੍ਰੇਡ ਕਰੀਏ।
ਸਰ, ਕਿੰਨੀ ਤਰੀਕ ਤੱਕ ਇਹ ਜਿਹੜਾ ਵੀ ਡੀ ਐਸ ਸਕੀਮ ਹੈ?
ਤੇਈ ਸੱਤ ਤੱਕ ਹੈ ਜੀ, ਤੇਈ ਸੱਤ ਤੱਕ ਜਿਹੜੀ ਹੈਗੀ ਆ ਫਿਲਹਾਲ ਜਿਹੜੀ ਆ ਐਕਸਟੈਂਡ ਹੋਈ ਆ ਸਕੀਮ।